ਜਦੋਂ ਬਾਬਾ ਅਜੀਤ ਸਿੰਘ ਦੀ ਸ਼ਹਾਦਤ ਹੋਈ ਤੇ ਬਾਬਾ ਜੁਝਾਰ ਸਿੰਘ ਜੀ ਭੱਜ ਕੇ ਆਏ, ਮੇਰਾ ਭਰਾ ਦਾਦੇ ਦੀ ਗੋਦ ਦੇ ਵਿੱਚ ਜਾ ਬੈਠਾ, ਮੈਂ ਵੀ ਸ਼ਹੀਦ ਹੋਣਾ ਹੈ। ਪਾਤਸ਼ਾਹ ਜੀ ਨੇ ਕਿਹਾ, ਫਿਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਖੁਸ਼ ਕਦੇ ਨਹੀਂ ਹੋਇਆ ਜਿੰਨਾ ਅੱਜ ਖੁਸ਼ ਜੁਝਾਰ ਸਿੰਘ ਤੂੰ ਮੈਨੂੰ ਕਰ ਦਿੱਤਾ ਏ। ਨਹੀਂ ਤੇ ਮੈਨੂੰ ਸੰਸਾਰ ਦੇ ਲੋਕਾਂ ਨੇ ਉਲਾਂਭੇ ਦੇਣੇ ਸੀ, ਲੋਕਾਂ ਦੇ ਪੁੱਤ ਮਰਵਾ ਦਿੱਤੇ ਤੇ ਆਪਣੇ ਲੁਕਾ ਕੇ ਰੱਖ ਲਏ, ਲੁਕਾਵਾਂਗਾ ਨਹੀਂ, ਪੰਥ ਤੋਂ ਕੁਰਬਾਨ ਕਰ ਦਿਆਂਗਾ ਤੇ ਕਰਕੇ ਵੀ ਵਿਖਾਏ। ਪਾਤਸ਼ਾਹ ਜੀ ਨੇ ਕਿਹਾ, ਜਦੋਂ ਤੇਰੇ ਸੀਨੇ ਦੇ ਵਿੱਚ ਤੀਰ ਲੱਗਣਗੇ ਨਾ, ਤੂੰ ਸੀ ਨਹੀਂ ਕਰਨਾ, ਉਦੋਂ ਜੈਕਾਰੇ ਗਜਾਉਣੇ ਆ। ਰਣ ਤੱਤੇ ਦੇ ਵਿੱਚ ਬਾਬਾ ਜੁਝਾਰ ਸਿੰਘ ਜੀ ਗਏ, ਵੈਰੀਆਂ ਦੇ ਆਹੂ ਲਾਏ ਆ, ਮੈਦਾਨੇ ਜੰਗ ਦੇ ਵਿੱਚ ਯੁੱਧ ਕਰਦੇ ਆ, ਸ਼ਹਾਦਤ ਦਾ ਜਾਮ ਪੀਤਾ। ਆਪਣੇ ਪੁੱਤਰਾਂ ਦੀਆਂ ਮੌਤਾਂ ਵੇਖ ਕੇ ਦੁਨੀਆ ਦੇ ਲੋਕ ਰੋਂਦੇ ਤਾਂ ਬਥੇਰੇ ਵੇਖੇ ਹੋਣਗੇ, ਜੇਕਰ ਕੋਈ ਜੈਕਾਰਿਆਂ ਵਾਲਾ ਬਾਪੂ ਦੁਨੀਆ ਦੇ ਵਿੱਚ ਹੈ, ਪੁੱਤਰਾਂ ਦੀਆਂ ਸ਼ਹਾਦਤਾਂ ਵੇਖ ਕੇ ਜਿਹੜਾ ਜੈਕਾਰੇ ਲਾਉਂਦਾ, ਉਹ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ।